ਗੁਲਦੀਪ ਸਿੰਘਾ ਜੀ ਇਸੇ ਪਿੰਡ ਦੇ ਇਸੇ ਪਿੰਡ ਹਜ਼ਾਰ ਨਗਰ ਤੋਂ ਇੱਕ ਕੀ ਕਰਾ ਮਾਮਲਾ ਧਿਆਨ ਚਾਹੀਦਾ ਇਹ ਮਾਮਲਾ ਜੀ ਜਿਹੜਾ ਇੱਕ ਇੱਕ ਗਰੀਬ ਖਾਨਾ ਸਾਢੇ 6 ਕੜਾ ਜਮੀਨ ਤੇ ਸਰਜੀਤ ਸਿੰਘ ਦਾ ਨਾਂ ਵੀਰ ਦਾ ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਹੈ ਸਪਰੇ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਆ ਕਿ ਇਹਨੂੰ ਇਨਸਾਫ ਦਵਾਇਆ ਜਾਏ ਈ ਲੱਗਦਾ ਜੀ ਕਿ ਕੋਈ ਪ੍ਰਤਨ ਕੋਰਨ ਰਿਸ਼ ਹੈ ਜਾਂ ਕਿਸੇ ਨੇ ਜਾਣ ਬੁੱਝ ਕੇ ਵੇਖੋ ਜੀ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਕਈ ਵਾਰੀ ਇਤਰਾ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਰਪ੍ਰਾਈਜ਼ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋ ਇਹਨੇ ਤੇ ਆਪ ਤੇ ਕੀਤੀ ਨਹੀਂ ਤੇ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਤੇ ਇਹ ਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲ ਇਹ ਹੀ ਉਮੀਦ ਰੱਖਦੇ ਆ ਇਤਲ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਇਹ ਦੀ ਸਕਿਉਰਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਤੇ 7-8000 ਲੈਂਦੇ ਆ ਮੇਰੇ ਖਿਆਲ ਚ ਇਹਨਾਂ ਦੇ ਪੈਸੇ ਥੋੜੇ ਪੈਸੇ ਚ ਲੈਂਦੇ ਆ ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ ਕਣਕ ਸਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆਂ ਵੀ ਜਿਨ੍ਹਾਂ ਨੇ ਵੀ ਸ਼ਰਾਰਤ ਕੀਤੀ ਹੈ ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ ਉਹ ਇਹਦੇ ਤੇ ਵੇਖਣ ਵੀ ਕਿੰਨੇ ਕੀਤੀ ਹੈ ਪਤਾ ਲਾਉਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਪੁਲਿਸ ਨੂੰ ਦਿੱਤੀ ਗਈ ਸੀ ਦਿੱਤੀ ਗਈ ਜੀ ਕੱਲ ਆਏ ਸੀ ਮੁਲਾਜ਼ਮ ਵੇਖਣ ਗਏ ਆ ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੋ ਮੇਰੇ ਵੀ ਚੈੱਕ ਕਰਾਵਾਂਗੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇੱਕ ਘਰ ਬੰਦ ਆ ਜਿਨ੍ਹਾਂ ਦੇ ਕੈਮਰੇ ਲੱਗੇ ਹੋ ਘਰ ਬੰਦ ਆ ਤੇ ਉਹਨਾਂ ਨਾਲ ਸਾਡੀ ਗੱਲ ਹੋਈਏ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ ਪਰ ਕੱਲ ਦਾ ਕੋਈ ਇੱਥੇ ਆਇਆ ਹੀ ਨਹੀਂ ਘਰ ਵਾਲੇ ਵੀ ਕੋਈ ਨਹੀਂ ਆਏ ਸਰਜੀਤ ਸਿੰਘ ਜੀ ਕੀ ਸਾਰਾ ਮਾਮਲਾ ਹੈ ਜੀ ਇਹ ਇਹ ਮੌਲਾ ਜੀ ਕੰਕਦੇ ਹੋਇਆ ਜੀ ਦਵਾਈ ਕੋਈ ਪਾ ਗਿਆ ਕੰਕਦੇ ਤੇ ਗਸ਼ੇ ਇਸ਼ਾਰਾ ਤੇ ਸਾਡੇ ਛੇ ਕਨਾਲਾ ਮੈਂ ਕਣਕ ਭੇਜੀ ਆ ਤੇ ਸਾਡੇ ਛੇ ਕਨਾਲਾ ਤੇ ਤੁਸੀਂ ਵੇਖੋ ਸਾਡੇ ਸਪਰੇ ਕਰ ਦਿੱਤੀ ਉਹਨਾਂ ਨੇ ਕਦੋਂ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹੋਇਆ ਵੇਖਣ ਤੇ ਉਦੋਂ ਸੁੱਕਣ ਲਈ ਤੇ 23 ਨੂੰ 24 ਨੂੰ ਵੇਖਿਆ ਤੇ ਬਿਲਕੁਲ ਠੀਕ ਹੀ ਕਣਕ ਇਹੋ ਹੀ ਮੇਰੀ ਕਣਕ ਆ ਇਹ ਤੇ ਨਗ ਜਿਆਦਾ ਕਰਨਾ ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜੇ ਮੇਰੀ ਹੈਲਪ ਕੀਤੀ ਜਾਏ ਪੁਲਿਸ ਪ੍ਰਸ਼ਾਸਨ ਵੱਲੋਂ ਮੈਨੂੰ ਜੋ ਨਿਸ਼ਾਫਾ ਦੋਆਇਆ ਗਿਆ ਵੇ ਇਹ ਕਿਸੇ ਨੇ ਪਾ ਦਿੱਤੀ ਆ ਜਾਂ ਖੁਦ ਕੋਈ ਕਿਸੇ ਕੋਈ ਸਪਰੇ ਸਾਡੇ ਕੋਲੋਂ ਨਿਕਲੀ ਹੋਗੀ ਨਹੀਂ ਮੇਰੇ ਕੋ ਕੋਈ ਨ ਗੱਲੀ ਦੇ ਮੈਂ ਕੋਈ ਸਪਰੇ ਨਹੀਂ ਕੀਤੀ ਮੈਂ 1.5 ਮਹੀਨਾ ਪਹਿਲਾਂ ਕਿਤੇ ਜਦੋਂ ਕਣਕ ਨਿਕਲ ਨਿਕਹੀ ਉਹਦੋਂ ਕਹਾ ਦੇ ਹੁਣ ਮੈਂ ਕੋਈ ਸਪਰੇ ਨਹੀਂ ਕੀਤੀ ਇਹ ਕੀ ਲੱਗਦਾ ਜੀ ਕੀ ਹੋਇਆ ਜੀ ਕੰਦਮ ਇਹ ਤੁਲੇ ਚਰਾ ਦੋਆਇ ਕੀਤੀ ਜੀ ਉਹਨਾਂ ਨੇ ਯਾਨੀ ਜਿਹੜੀ ਉਹਨਾਂ ਨੇ ਕੀਤੀ ਚੱਕ ਕਰਾਈ ਹੈ ਕਦੀ ਬਾਰੀ ਡਾਕਟਰ ਉਹਨਾਂ ਨੇ ਸਪਰੇ ਕੀਤੀ ਆ ਜੀ ਹੀ ਮੰਗ ਕਰਦੇ ਸੀ ਅਸੀਂ ਪ੍ਰਸ਼ਾਸਨ ਕੋਲ ਹੀ ਮੰਗ ਕਰਦੇ ਸਾਨੂੰ ਨਿਸ਼ਾਫ ਦਵਾਇਆ ਜਾਏ ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ ਤੇ ਸਖਤ ਕਾਰਵਾਈ ਕੀਤੀ ਜਾਵੇ